ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਗੱਭਣ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਜਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ ਹੂੰ ਹੂੰ।
ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਠੀਕ ਆ ਬਾਈ, ਨੇੜੇ ਪਿੰਡ ਕਿਹੜਾ ਰਹਿ ਗਿਆ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ ਵੀਰੇ, ਕੱਲ ਸੂਈ ਸੀ ਯਾਰ ਗਿਆਰਾਂ ਬਾਰਾਂ ਵਜੇ, ਠੀਕ ਹੈ ਨਾ?
ਹੂੰ ਠੀਕ ਆ ਬਾਈ। ਹੂੰ
ਤੇ ਇਹਦੀ ਮੰਨ ਕੇ ਚੱਲ ਚਾਰ ਵਜੇ ਜੇਰ ਪੈ ਗਈ ਸੀ, ਉਦੋਂ ਬਾਅਦ ਬਾਈ ਅੱਠ ਕਿਲੋ ਬੋਲਾ ਆਪਾਂ ਚੋਤਾ ਸੀਗਾ ਕਿਉਂਕਿ ਔਖੀ ਹੁੰਦੀ ਸੀ।
ਹੂੰ ਓਕੇ।
ਠੀਕ ਹੈ, ਉਦੋਂ ਬਾਅਦ ਹਨੇਰਾ ਹੋ ਗਿਆ ਸੀ, ਤੈਨੂੰ ਵੀ ਤੂੰ ਵੀ ਕਿਤੇ ਗਿਆ ਵੈਸੇ ਤਾਂ ਕਰਕੇ ਵੀਡੀਓ ਪਾਣੀ ਨਹੀਂ ਸੀ।
ਹੂੰ
ਜੇਰ ਵੀਰੇ ਪ੍ਰੋਪਰ ਹੀ ਪਈ ਹੂ, ਫੁੱਲ ਗਾਰੰਟੀ ਉਹ ਜੇਰ ਦੀ ਆਪਾਂ ਜ਼ਿੰਮੇਵਾਰ ਹੋ।
ਆ ਪਈ ਆ ਬੱਠਲ ਜਾਣਾ।
ਜੇਰਾਂ ਕੱਲ ਦੀ ਬਾਈ ਆਪਣੀ ਸਾਂਭੀ ਪਈ ਹੈ, ਠੀਕ ਆ।
ਠੀਕ ਆ ਬਾਈ।
ਥਾਣ ਭਾਂਡੇ ਦੀ ਵਹਿੜ ਇੱਕ ਨੰਬਰ ਹੈਗੀ, ਠੰਡੀ ਸੀਲ ਆ, ਦੋਨੇ ਪਾਸੇ ਬਹਿ ਕੇ ਚੋਲਾ, ਇੱਕ ਪਾਸੇ ਬਹਿ ਕੇ ਚੋਲਾ, ਜੇ ਗਾਂ ਲੱਤ ਪੱਟ ਜੇ ਆਪਣੀ ਜ਼ਿੰਮੇਵਾਰੀ ਹੋਊਗੀ, ਠੀਕ ਆ ਨਾ?
ਹੂੰ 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 ਠੀਕ ਆ। ਹੂੰ
ਤੜਕੇ ਵੀ ਬਾਈ ਛੇ ਸੱਤ ਕਿਲੋ ਬੋਲਾ ਮੈਂ ਚੋਤਾ, ਹੁਣ ਚੌਦਾਂ ਪੰਦਰਾਂ ਕਿਲੋ ਬੋਲੀ ਰੈਡੀ ਹੋਊਗੀ।
ਓਕੇ। ਹੂੰ
ਦੋ ਡੰਗ ਬੰਦਾ ਚੋਣਾ ਚੋ ਸਕਦਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਬਾਈ। ਉਹ ਜਦੋਂ ਆਪਣਾ ਡੰਗਰ ਖਰਾਬ ਹੋਏ ਆਪਾਂ ਨੂੰ ਚੱਕਰ ਕੋਈ ਨਹੀਂ, ਠੀਕ ਆ ਨਾ?
ਓ ਸਹੀ ਆ ਭਰਾ।
ਦੋਨੇ ਪਾਸੇ ਬਹਿ ਕੇ ਚੋਲਾ, ਇੱਕ ਪਾਸੇ ਬਹਿ ਕੇ ਚੋਲਾ, ਜ਼ਿੰਮੇਵਾਰੀ ਹੋਊਗੀ, ਠੀਕ ਆ ਨਾ?
ਹੂੰ ਹੂੰ
ਬਾਈ ਤੋਂ ਤੇਈ ਕਿਲੋ ਇਹਨੇ ਦੁੱਧ ਪਾਇਆ, ਬੜਾ ਖਰਾ ਦੁੱਧ ਪਾਊਗੀ ਬਾਈ ਤੇਈ ਕਿਲੋ।
ਹੂੰ
ਬਾਕੀ ਬਾਈ ਹੁਣ ਆਰਡਰ ਵੀ ਗਵਾਹੀ ਭਰਦਾ ਬੈਠ ਦੀ ਵੀ ਬਾਈ ਤੇਈ ਕਿਲੋ ਵਾਲਾ ਹੈਗਾ।
ਹੂੰ ਮੈਂ ਕਹਿੰਦਾ ਕਮ।
ਜਿਹੜੀ ਆ ਸਪੇਸ ਆ ਨਾ ਬਾਈ, ਸੁਬਾਹ ਚੋਈ ਕਰਕੇ ਰਹਿ ਗਈ। ਨਹੀਂ ਬਾਈ, ਮੇਰੇ ਕੋਲ ਵੀਡੀਓ ਬਣੀ ਵੀ ਇਹਦੀ, ਲੈਟ ਲੈਟ ਸੂਈ ਆ ਬਾਈ, ਲੈਟ ਲੈਟ।
ਹੂੰ ਹੂੰ ਲੈਟ ਲੈਟ ਕੇ ਲੈ ਥਾਣ ਦੇਖੋ ਬਾਈ, ਮੁੱਠੀ ਵਾਲਾ ਥਾਣ ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਤੇ ਚੋਣ ਚਵਾ ਡਾਕਟਰ ਆਈ ਬਹਿ ਜਾ ਭਾਗਾਂ ਵਾਲੀ ਥੱਲੇ
ਚਵਾਈ ਦੇਖੋ, ਬੜੀ ਚੰਗੀ ਚਵਾਈ ਆ ਹਨਾ।
ਬਾਈ। ਡਾਕਟਰ ਯਾਰ ਮੈਂ ਕਹਣਾ ਚੋਣ ਤਾਂ ਹਜੇ ਬਣਨਾ ਬਾਈ।
ਹੂੰ ਬਾਣਾ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਲੈ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ।
ਇਹ ਤਾਂ ਡਾਕਟਰ ਜਦੋਂ ਨਾ ਪ੍ਰਮਾਤਮਾ ਸੁੱਖ ਰੱਖੇ, ਜਦੋਂ ਭਾਲ ਭੁਲ ਮਾੜੀ ਮੋਟੀ ਹੈਗੀ ਹੈ ਜਿਹੜੀ ਹਨਾ, ਇਹ ਲਾ ਗਈ ਤੇ ਗੱਲਾਂ ਬਾਤਾਂ ਹੀ ਹੋਰ ਹੋ ਜਾਣਗੀਆਂ।
ਹੂੰ ਹੂੰ
ਜਿਹਦੇ ਘਰੇ ਜਾਊਗੀ ਡੰਗਰ ਦੀ ਬੰਦਾ ਕਦਰ ਕਰੇ, ਬੰਦਾ ਸਾਰੇ ਉੱਪਰ ਆਪਾਂ ਨੂੰ ਚੇਤੇ ਕਰੂਗਾ ਯਾਰ, ਠੀਕ ਹੈ ਨਾ?
ਸਹੀ ਆ ਬਾਈ। ਹੂੰ ਹੂੰ
ਜਦੋਂ ਬਾਈ ਵੀਹ ਬਾਈ ਕਿਲੋ ਇੱਕ ਤਾਂ ਕਹਿ ਦੇਣਾ, ਇੱਕ ਭਾਂਡੇ 'ਚ ਪੈ ਜਾਣਾ, ਉਹ ਗੱਲਾਂ ਬਹੁਤ ਦੂਰ ਹੋ ਜਾਂਦੀਆਂ, ਠੀਕ ਹੈ ਨਾ?
ਹੂੰ ਸਹੀ ਆ, ਸਹੀ ਗੱਲ ਆ ਬਾਈ।
ਚੜਾਈ ਇੱਥੋਂ ਸਟਾਰਟਿੰਗ ਹੁੰਦੀ ਹੈ ਬਾਈ ਲੇਵੇ ਦੀ, ਤੇ ਤੂੰ ਥੱਲੇ ਤੱਕ ਦੇਖ ਲੈ ਭਰੀ ਪਈ ਆ ਅੜਨ ਨਾਲ, ਠੀਕ ਹੈ ਨਾ?
ਠੀਕ ਹੂੰ ਭਰੀ ਪਈ ਆ ਹਨਾ।
ਬਹੁਤ ਚੰਗੀ ਆ।
ਮਗਰ ਮੂਹਰਲਾ ਲੇਵਾ ਬਈ ਕਰਮ ਵਾਲੀ ਦਾ, ਮੂਹਰੋਂ ਦੇਖੋ ਲੈ, ਡੇਢ ਗੱਠ ਲੇਵਾ ਬਈ ਮੂੰਹ ਨੂੰ ਪਿਆ, ਕੱਲਾ ਕੱਲਾ ਥਣ।
ਮੈਂ ਕਹਿਣਾ ਬਾਈ ਵੇਖ ਲੈ ਇੱਥੋਂ ਸਟਾਰਟਿੰਗ ਹੋਊਗਾ, ਇੱਥੇ ਜਾ ਵੜੀ ਆ, ਥੋੜੀ ਜਿਹੀ ਬਾਦੀ ਹੈਗੀ ਪਰ ਕੋਲਾ ਹੀ ਲੈ ਜਾਣੀ ਹੈ।
ਹੂੰ
ਤੇ ਚਵਾਈ ਦਾ ਵੇਖ, ਥਣ ਦੇਖ ਬਾਈ ਮੁੱਠੀ ਆ
ਹੂੰ ਲੈ ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਇੱਕ ਨੰਬਰ।
ਸੂਈ ਸਵਾਈ ਆ, ਬੱਚਾ ਮਗਰ ਬਈ ਬੱਚਾ, ਆਰਡਰ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਦੁੱਧ ਬਾਕੀ ਚੰਗਾ ਪਾ ਦੂਗੀ।
ਬਾਕੀ ਬਹਿਣਾ ਬਾਈ ਦੋਨੇ ਵੱਡੀਆਂ ਹੋਣਗੀਆਂ, ਠੀਕ ਆ।
ਹੂੰ
ਹੁਣ ਤਾਂ ਬਾਕੀ ਜਾਪੇ ਜਾ ਬਹਿੜ ਆਪਣੇ ਕੋਲ ਗੱਭਣ ਬਾਈ ਆ, ਚਾਰ ਪੰਜ ਦਿਨ ਪਹਿਲਾਂ ਆਪਣੇ ਕੋਲ ਹੀ ਸੂਈ ਆ ਬਹਿੜ, ਠੀਕ ਹੈ ਨਾ?
ਹੂੰ ਓਕੇ।
ਛੋਟੀਆਂ ਨਹੀਂ ਹੋਣਗੀਆਂ, ਬੰਦਾ ਦੇਖ ਕੇ ਅੰਦਾਜ਼ਾ ਜਿਹਾ ਮਾਰ ਲੇ ਵੀ ਕਿੰਨੇ ਗਰਬੀਆਂ ਦੀ ਆ, ਵੱਡੀ ਛੋਟੀ ਦੀ ਅਗਲਾ ਜੱਜਮੈਂਟ ਕਰ ਲੇ, ਠੀਕ ਹੈ ਨਾ?
ਹੂੰ ਹੂੰ ਹੂੰ
ਗੱਲ ਅਜੇ ਤੱਕ ਬੈਠ ਨੇ ਕੁੱਖ ਕੱਖ ਚੱਕ ਲੈਣ ਦੇ, ਤੇ ਪੱਠੇ ਪੁੱਠੇ ਚੱਕ ਲੈਣਾ ਬਾਈ, ਤੇ ਗੱਲਾਂ ਹੀ ਦੂਰ ਦਰਾਂਡੇ ਹੋ ਜਾਣਗੀਆਂ।
ਸਹੀ ਗੱਲ ਆ। ਹੂੰ
ਐ ਖੜ ਕੇ ਬਾਜ਼ਾਰ 'ਚ ਖੜ ਕੇ ਐ ਬਾਈ ਐਂ ਮਰ- ਮਰਜ਼ੀ ਧਾਰਾ ਮਾਰੀ ਚੱਲ ਬੈਠ ਦੇ ਤੇ ਜ਼ਿੰਮੇਵਾਰੀ ਹੋਊਗੀ ਯਾਰ।
ਠੀਕ ਆ ਬਾਈ, ਹੂੰ ਮੈਂ ਕਹਿੰਦਾ ਗੱਲਾਂ ਕਰਾਉਂਦੀ ਆ ਬੈੜ ਹਨਾ।
ਠੀਕ ਹੈ ਨਾ ਗੱਲ? ਹਾਂ ਬਾਈ ਯਾਰ, ਇੱਕ ਨੰਬਰ ਆ, ਲੈਂਥ ਲੂੰਥ ਬੈਠ ਦੀ ਬਹੁਤ ਚੰਗੀ ਆ।
ਤਿਆਰ ਹੋਈ ਆ। ਹੂੰ, ਬਰੀਕੀ ਚ ਬਹੁਤ ਆ ਬਾਕੀ ਬੈੜ।
ਹਾਂ, ਸਾਰਾ ਕੁਝ ਹੀ ਚੰਗਾ ਬਾਈ ਯਾਰ।
ਹੂੰ ਹੂੰ।
ਠੀਕ ਆ, ਖਾਣ ਪਾਣ ਬਹੁਤ ਚੰਗਾ, ਐ ਨਹੀਂ ਵੀ ਕੋਈ ਉਹ ਹੋਊਗੀ ਬੈੜ, ਇਹ ਮਰਜ਼ੀ ਬੈਠਾ ਰਹੇ।
ਠੀਕ ਆ। ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਕੋਈ ਹੂੰ ਲੈ।
ਚੋਣ ਦੇ ਡਾਕਟਰ। ਚਵਾਈ ਤਾਂ ਹਜੇ ਬਣਨੀ ਆ।
ਵਰਦੀ ਆ ਚ ਬਾਈ।
ਮੈਂ ਕਹਿਣਾ ਮੱਛੀ ਮੋਟਰੀ ਆ ਬਾਈ।
ਲੈ ਸਹੀ
ਯਾਦ ਹੀ ਕਰੂ ਬੰਦਾ ਯਾਰ ਜਿਹਦੇ ਘਰੇ ਆਵੜੀ ਖਰੀ ਨੂੰ ਤਾਂ ਬਾਈ ਖਰੀ ਕਿਹਾ ਜਾਊਗਾ।
ਹੂੰ।
ਠੀਕ ਆ ਨਾ ਗੱਲ?
ਸਹੀ ਗੱਲ ਹੂੰ
ਜਦੋਂ ਅਗਲੇ ਨੇ ਵੀ ਬਾਈ ਡੰਗਰ ਤੇ ਰੁਪਈਏ ਲਾਉਣੇ ਆ, ਹਜੇ ਤਾਂ ਬੈਠ ਨੇ ਜਦੋਂ ਕੁੱਖ ਚੱਕ ਲਈ ਦੁੱਗਣੀ ਹੋ ਤੁਰੂਗੀ।
ਹੂੰ ਹੂੰ। ਦੁੱਗਣੀ ਹੋ।
ਕੋਈ ਹੁਣ ਤਾਂ ਬਾਈ ਜਾਪੇ ਜਾਂ ਤੈਨੂੰ ਪਤਾ ਤਾਜੀ ਬੈਠ ਤਾਂ ਹੌਲੀ ਹੌਲੀ ਸੈੱਟ ਹੁੰਦੀ ਹੁੰਦੀ ਆ। ਠੀਕ ਆ ਨਾ?
ਸਹੀ ਗੱਲ ਆ। ਹੂੰ
ਤੇ ਕੱਦ ਬੈੱਡ ਲੰਮੀ ਲੁੰਮੀ, ਫੇਸ ਕੁਆਲਿਟੀ, ਬੰਦਾ ਯਾਰ ਭਲਾਂ ਦੀ ਛੋਟਾ ਜਿਹਾ ਜਵਾਕ ਨੂੰ ਵਿਹੜੇ 'ਚ ਖੜਾ ਕੇ ਲਈ ਫਿਰੇ।
ਸਹੀ ਗੱਲ ਆ।
ਜ਼ਿੰਮੇਵਾਰੀ ਹੋਊਗੀ, ਠੰਡੀ ਸੀਲ ਦਾ ਆਪਾਂ ਪਸ਼ੂ ਰੱਖਣਾ ਵਾਹਿਗੁਰੂ ਦੀ ਕਿਰਪਾ ਨਾਲ ਡੰਗਰ ਸੁਥਰਾ ਹੀ ਲੈਨੇ ਆ।
ਹੂੰ ਹੂੰ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ।
ਠੀਕ ਹੈ ਨਾ? ਐ ਹੋਇਆ ਬਾਈ। ਥੋੜਾ ਜਿਹਾ ਬੱਚੇ ਦਾ ਕਰਦੀ ਆ, ਤਾਜੀ ਹੈਗੀ।
ਥੋੜਾ ਜਿਹਾ ਕਰਦੀ ਆ ਬਈ, ਤਾਜ਼ਾ ਸੋਇਆ ਡੰਗਰ ਕਰਦਾ ਹੀ ਆ ਹਨਾ।
ਹਾਂਜੀ ਹਾਂਜੀ ਹੁਣ ਤਾਂ ਬੈਠ ਉਤਰੇ ਹੀ ਬੱਚੇ ਦਾ ਕਰਕੇ, ਹੁਣ ਵੇਖਣ ਵਾਲੀ ਬਾਈ ਚਵਾਈ ਦਾ ਇੱਕ ਨੰਬਰ ਹੋਊਗੀ।
ਹੂੰ, ਸਹੀ ਗੱਲ। ਹੂੰ, ਸਹੀ ਗੱਲ ਆ।
ਠੀਕ ਹੈ ਨਾ? ਭੂਰ ਸ਼ਾਲਾ ਛਿੱਟਾ ਗੰਢ ਮਰੋੜੀ ਦਾ ਆਪਾਂ ਜ਼ਿੰਮੇਵਾਰ ਹੋਵਾਂਗੇ।
ਹੂੰ ਹੂੰ ਠੀਕ ਆ।
ਬੰਦਾ ਕੋਈ ਆਨਲਾਈਨ ਮੰਗਾਉਂਦਾ ਯਾਰ, ਘਰੇ ਖੜ ਕੇ ਵੀ ਚਵਾ ਦੂੰਗਾ। ਜ਼ਿੰਮੇਵਾਰੀ ਹੋਊਗੀ, ਬੰਦਾ ਡੰਗਰ ਦੀ ਕਦਰ ਕਰੇ।
ਹੂੰ
ਠੀਕ ਆ, ਫੇਰ ਪੈਸੇ ਲਾਵੇ ਵੀ ਠੀਕ ਆ ਯਾਰ।
ਹੂੰ
ਠੀਕ ਆ ਨਾ? ਚੀਜ਼ਾਂ ਦੇ ਬਾਈ ਰੁਪਈਏ ਲੱਗਦੇ ਆਗੇ ਵੇ।
ਹੂੰ ਚਵਾਈ ਦੇਖੋ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਬਾਹਲੀ ਚੰਗੀ ਚਵਾਈ ਆ ਹਨਾ।
ਚਵਾਈ ਦਾ ਡਾਕਟਰ ਯਾਰ ਇਹ ਥੋੜੀ ਜਿਹੀ ਨਾ ਭਲ ਭੁੱਲ ਦਾ ਕਰਕੇ ਤਾਂ ਭਲਾ ਦੀ ਮਾੜੀ ਮਾੜੀ ਮੋਟੀ ਕਰ ਇਹ ਜਾਂ ਵਾਹਿਗੁਰੂ ਦੀ ਕਿਰਪਾ ਨਾਲ ਚੱਕਰੀ ਕੋਈ ਨਹੀਂ।
ਹੂੰ ਹੂੰ ਹੱਥੀ ਚੋਲਾ, ਮਸ਼ੀਨਾਂ ਚੋਲਾ ਤਾਂ ਵੀ ਕੋਈ ਚੱਕਰ ਨਹੀਂ। ਥਣ ਦੇਖੋ, ਕੱਲਾ ਕੱਲਾ ਐ ਮੁੱਠੀ ਵਾਲਾ ਥਣ, ਗੁਲਾਬੀ ਥਣ। ਇਹ ਆਰਡਰ ਕਮਾਲ ਆ, ਪੰਡ ਵਾਲਾ ਲੇਵਾ ਲੱਗਿਆ।
ਕੋਈ ਬਾਈ ਫਿਕਸ ਆਰਡਰ ਆ, ਕੋਈ ਟੁੱਟ ਮਾਣੀ ਵੀ ਐ ਵੱਜੂਗਾ ਉਹ ਕੰਮ ਨਹੀਂ।
ਹੂੰ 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 ਮੁੱਲ ਕੀ ਆ ਭਰਾ ਦਾ ਜਾਇਜ਼?
ਅਗਲੇ ਨੂੰ ਪਤਾ ਇਹ ਚੜਾਈ ਦੇਖੋ ਬੈਠ ਦੀ। ਹਾਂਜੀ। ਮੁੱਲ ਡਾਕਟਰ ਯਾਰ ਮੁੱਲ ਕਰਾਉਣ ਨੂੰ ਹੁਣ ਕਈ ਬੰਦੇ ਮੁੱਲ ਦੇ ਬਾਰੇ ਕਹਿਣ ਲੱਗ ਜਾਂਦੇ ਬਾਈ ਮੁੱਲ ਕੀ ਕਰਨਾ।
ਹੂੰ
ਵੀਰੇ ਮੁੱਲ ਕਰਾਉਣਾ ਅੱਸੀ ਪਚਾਸੀ ਜਿਹੜਾ ਮਰਜ਼ੀ ਕਰਾ ਲਓ।
ਹੂੰ
ਠੀਕ ਹੈ ਨਾ? ਪਚੱਤਰ ਹਜ਼ਾਰ ਦੀ ਵੈਟ ਦੇਊਂਗਾ ਬਸ, ਮਾਨਤਾਨ ਹਜ਼ਾਰ ਛੋਟ ਕਰ ਦਾਂਗੇ ਯਾਰ।
ਚੱਕ
ਚੁਹੱਤਰ ਹਜ਼ਾਰ ਦੇ ਰੁਪਏ ਲੈ ਲਾਂਗੇ। ਠੀਕ ਆ, ਸੌ ਨਹੀਂ ਪੰਜਾਹ ਨਹੀਂ, ਹਜ਼ਾਰ ਛੋਟ, ਚੁਹੱਤਰ ਹਜ਼ਾਰ ਦੀ ਵੈਟ ਦੇਣੀ ਆ ਬਾਈ।
ਬਹੁਤ
ਠੀਕ ਹੈ ਨਾ? ਬੰਦਾ ਦੋ ਡੰਗ ਚੌਦਾਂ ਪੰਦਰਾਂ ਕਿਲੋ ਬੋਲੀ ਚੋ ਕੇ ਲੈ ਜਾ, ਆਪਣੀ ਜ਼ਿੰਮੇਵਾਰੀ ਹੋਊ।
ਬਹੁਤ ਠੀਕ। ਅੱਗੇ ਦੋ ਨੰਬਰ ਤੇ ਬਰੀਡ ਇਹ ਵੀ ਫੁੱਲ ਆ। ਹੂੰ
ਡਾਕਟਰ ਵੀਰੇ ਦੂਜਾ ਸੂਆ, ਮੇਰੇ ਪਿੰਡ ਦੀ ਵਹਿੜਾ ਰਾਤ ਹੀ ਆਈ ਆ ਬਾਈ ਯਾਰ।
ਹੂੰ ਹੂੰ
ਨੇੜੇ ਤੇੜੇ ਬੰਦਿਆਂ ਨੇ ਦੇਖੀ ਵੀ ਹੋਊਗੀ, ਠੀਕ ਆ, ਜਿਨ੍ਹਾਂ ਤੋਂ ਆਪਾਂ ਲਈ ਆ ਦੇਖਣੀ ਉਹਨਾਂ ਨੇ ਵੀ ਆ।
ਹੂੰ
ਠੀਕ ਆ, ਆਪਣੇ ਪਿੰਡ ਦਾ ਬੰਦਾ ਡਾਕਟਰ ਆ ਗਿਆ, ਮਤਲਬ ਮਤਲਬ ਇਹਨਾਂ ਦਾ, ਤੇ ਉਹ ਬੰਦੇ ਤੋਂ ਬੈੜ ਆਈ ਹੈਗੀ ਬਾਈ, ਇਹਨੇ ਬਾਈ ਤੋਂ ਤੇਈ ਕਿਲੋ ਦੁੱਧ ਪਾਇਆ ਪਿਆ।
ਹੂੰ। ਹੂੰ
ਆਪਾਂ ਐਵੇਂ ਕਹੀਏ ਕਿ ਆਪਣੀ ਲਈ ਵੀ ਹੈਗੀ ਹਨਾ, ਆਪਣਾ ਡੰਗਰ ਲਏ ਵੀ ਆ ਗਏ, ਠੀਕ ਹੈ ਨਾ?
ਹੂੰ
ਆਪਾਂ ਬੰਦੇ ਦੇ ਸਾਹਮਣੇ ਫੇਸ ਟੂ ਫੇਸ ਵੀ ਘੁਆ ਦਾਂਗੇ।
ਹੂੰ।
ਜਦੋਂ ਬਾਈ ਇਹ ਬਣਦੀ ਹੈ ਨਾ, ਤੂੰ ਯਕੀਨ ਮੰਨੀ ਐਨੂੰ ਹੀ ਹੋ ਕੇ ਬਣਦੀ ਹੈ। ਠੀਕ ਹੈ ਨਾ?
ਠੀਕ ਆ।
ਤੇ ਲੇਵਾ ਇੰਨਾ ਕਰਦੀ ਆ ਤੇ ਬੈੱਡ ਦੀ ਪਲਾਈ ਦੇਖ, ਢਿੱਲ ਦੇਖ, ਪਲਾਈ ਦੇਖ, ਪੋਲਾ ਲੋਲਾ ਲੇਵਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਪਲਾਈ ਦੇਖ, ਢਿੱਲ ਦੇਖ, ਸਹੀ ਗੱਲ।
ਠੀਕ ਹੈ ਨਾ? ਹੁਣ ਤੈਨੂੰ ਪਤਾ ਬਾਈ ਬਰੀਕਾਂ 'ਚ ਬੈੜ ਆ ਗਈ, ਕੁਝ ਬਣ ਕੇ ਸੂਗੀ।
ਬਰੀਕੀਆਂ 'ਚ ਬੈੜ, ਬਣ ਕੇ
ਜਾਨ ਬਹੁਤ ਆ, ਸਟਰੇਟ ਪਈ ਆ ਇੱਕੋ ਜੀ, ਇੱਕੋ ਹੀ ਪਈ ਆ, ਕੋਈ ਇੱਕ, ਇੱਕ ਨੰਬਰ ਹੋਊਗੀ।
ਸਟਰੇਟ ਪਈ ਆ ਤਾਂ
ਫੇਸ ਕੁਆਲਿਟੀ ਬੈਠ ਦੀ ਬਹੁਤ ਚੰਗੀ ਆ।
ਸਹੀ ਗੱਲ ਆ।
ਠੀਕ ਹੈ ਨਾ, ਜਿਹਦੇ ਘਰੇ ਜਾ ਵੜੀ ਬੰਦਾ ਇਹਦੀ ਬਾਈ ਕਹਿਣ ਨੂੰ ਜੋ ਮਰਜ਼ੀ ਕਹਿ ਲਾ, ਠੀਕ ਹੈ ਨਾ, ਹਫਤਾ ਅੱਠ ਸੱਤ ਦਿਨ ਪਏ ਆ ਜੀ।
ਹੂੰ
ਮਤਲਬ ਉਹਨਾਂ ਦੇ ਕਹਿਣ ਮੁਤਾਬਕ ਕੋਈ ਅੱਠ ਤਰੀਕ ਆ, ਇੱਕ ਦੋ ਦਿਨ ਵੱਧ ਘੱਟ ਲੈ ਜੇ ਬਾਈ, ਕਹਿ ਨਹੀਂ ਸਕਦੇ ਕਰਮ ਵਾਲੀ ਨੂੰ।
ਸਹੀ ਹੂੰ
ਆਪਾਂ ਕਿਹੜਾ ਵਿੱਚ ਵੜੇ ਆ। ਠੀਕ ਆ, ਥੋੜਾ ਜਿਹਾ ਪੱਠੇ ਪੁੱਠੇ ਚਾਰੂ ਦਾ ਇੰਨੀ ਜਿੰਨੀ ਵੀ ਕਹਦੇ, ਪੱਠੇ ਪੁੱਠੇ ਬੈੜ ਬਹੁਤ ਖਾਂਦੀ ਆ। ਖੜਨੀ ਖੁੜਨੀ ਬੈਠਦੀ, ਤੁਰਨੀ ਤਰਨੀ ਦਿਖਾ ਦੀ ਬੈਠਦੀ ਬਹੁਤ ਚੰਗੀ ਹੈਗੀ।
ਕੀ ਬਾਤ ਆ।
ਠੀਕ ਹੈ ਨਾ ਗੱਲ, ਇੱਕ ਨੰਬਰ ਹੋਊਗੀ।
ਪਲੀ ਵੀ ਵਾਲੀ ਆ ਬਾਈ।
ਪਲੀ ਦਾ ਯਾਰ ਤੈਨੂੰ ਕਿਆ ਬਾਤ ਹੀ ਆ, ਐਂ ਖੜ ਜਾ ਭਾਗਾਂ ਵਾਲੀ ਥੱਲੇ, ਬਹੁਤ ਚੰਗਾ ਬੱਚਾ ਹੈਗਾ। ਠੀਕ ਹੈ ਨਾ, ਦੋ ਚਾਰ ਦਿਨ ਬੰਦਾ ਸਾਂਭ ਲੇ ਬਾਈ।
ਹੂੰ
ਠੀਕ ਹੈ ਨਾ, ਬੰਦਾ ਉਵੇਂ ਬਣ ਕੇ ਸੂਗੀ ਬਾਈ, ਉਦੋਂ ਦੁੱਗਣੀ ਬਣੂਗੀ, ਸਾਨੂੰ ਪਤਾ ਹੈਗਾ।
ਸਹੀ ਆ।
ਠੀਕ ਹੈ ਨਾ, ਪਿੰਡ ਦੀ ਵੈੜ ਕੋਈ ਇਹਦੇ ਵਿੱਚ ਕਿਹੜਾ ਬਾਈ ਕੋਈ ਲਕੋ ਹੈਗਾ।
ਸਹੀ ਆ, ਲੇਵਾ ਬਹੁਤ ਆ ਕਰਮ ਵਾਲੀ ਦਾ ਹਨਾ। ਹੂੰ
ਇਹਦਾ ਡਾਕਟਰ ਬਹੁਤ ਕੁਝ ਕਰ ਲੈਣੇ।
ਹੂੰ
ਠੀਕ ਹੈ ਨਾ, ਤੇ ਕਿਆ ਬਾਤ ਹੀ ਹੈਗਾ। ਇਹਦਾ ਪੈਰਾਂ ਪੂਰਾਂ ਦੇ ਹੱਥ ਫਰਾਉਣਾ ਸੀ, ਵੀਡੀਓ ਬਣਾਉਣੀ ਕਰਕੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਦੀ ਪਾਉਣੀ ਨਾਲ ਪਾ ਦਿੰਨੇ ਆਗੇ।
ਹੂੰ ਹੂੰ
ਕਿੱਥੇ ਮਰਜੀ ਖੜਾਈ ਚੱਲ, ਡੰਗਰ ਨਾ ਆਪਣਾ ਬਾਈ ਗਲਤ ਹੋਊਗਾ ਨਾ, ਡੰਗਰ ਗਲਤ ਦੇਣਾ ਨਾ ਲੈਣਾ, ਅਗਲਾ ਉਹਦੀ ਨਿਰਖ ਪੁਰਖ ਕਰਕੇ ਲਵੇ, ਆਪਣੀ ਨਿਰਖ ਪੁਰਖ ਕਰਕੇ ਲਈ ਵੀ ਆ।
ਠੀਕ।
ਜਿੰਨਾ ਦਾ ਆਪਾਂ ਲੱਗੀ ਆਪਾਂ ਜ਼ਿੰਮੇਵਾਰੀ ਦਵਾ ਦਾਂਗੇ ਬੰਦੇ ਨੂੰ ਸਿੱਧੀ ਡਾਇਰੈਕਟ।
ਠੀਕ।
ਬਈ ਜੇ ਪਿੰਡ ਦੀ ਤਾਂ ਪਿੰਡ ਦੀ ਕਿਹਾ ਜਾਊਗਾ, ਕੋਈ ਲੋਕਲ ਏਰੀਏ ਦਾ ਮਾਲ ਹੈ, ਕਿਹੜਾ ਕੋਈ ਉਹੀ ਜਗ੍ਹਾ ਬਹਿਣਾਗਾ।
ਹੂੰ ਸਹੀ ਗੱਲ ਆ।
ਠੀਕ ਹੈ ਨਾ ਗੱਲ।
ਤੇ ਮੁੱਲ ਕੀ ਹੈ ਜਾਇਜ਼ ਆ ਫਿਰ ਇਹਦਾ?
ਮੁੱਲ ਡਾਕਟਰ ਜੇ ਤਾਂ ਹੁਣ ਮੁੱਲ ਕਰਾਉਣਾ, ਜਿੱਦਣ ਦਾ ਤਿਆਰ ਹੋਊਗੀ ਬਾਈ ਉਦੋਂ ਨੂੰ ਪਤਾ ਉਦੋਂ ਹੋਰ ਮੁੱਲ ਹੋਊਗਾ।
ਹੂੰ
ਠੀਕ ਹੈ ਨਾ ਗੱਲ। ਅੱਜ ਜਮਾ ਜਿਹੜਾ ਜੈਸਨੋ ਵਾਲੇ ਪੈਂਹਠ ਹਜ਼ਾਰ ਦੀ ਬੈਠ ਦੇ ਦੂੰ, ਮੁੱਲ ਕਰਾਉਣ ਨੂੰ ਸੱਤਰ ਪਝੱਤਰ ਕਰਾ ਲਾ।
ਜਮਾ ਜਾਇਜ਼ ਮੁੱਲ ਆ।
ਬਾਈ ਬੈੜ ਪੂਰੇ ਪਝੱਤਰ ਹਜ਼ਾਰ ਦੀ ਆ ਇਹ।
ਹੂੰ
ਠੀਕ ਹੈ ਨਾ ਗੱਲ, ਸਾਨੂੰ ਵੀ ਪਤਾ ਹੈਗਾ, ਜਿਨ੍ਹਾਂ ਤੋਂ ਮੈਂ ਲਈ ਆ ਦੇਖੀ ਉਹਨਾਂ ਨੇ ਵੀ ਆ, ਕੋਈ ਇਹਦੇ ਵਿੱਚ ਬਾਹਲੀ ਵੱਡੀ ਲੰਮੀ ਚੌੜੀ ਗੇਮ ਤਾਂ ਨਹੀਂ ਹੁੰਦੀ ਹੈਗੀ।
ਹੂੰ ਹੂੰ
ਜੇ ਬੰਦਾ ਕਹਿ ਦੂਗਾ ਹਨਾ, ਖਾਣ ਪੀਣ ਚਾਰੂ ਇੰਨੀ ਆ ਬਾਈ, ਭਲਾ ਦੀ ਲੱਕੜਾਂ ਪਾ ਦੇ ਯਾਰ।
ਠੀਕ ਆ।
ਠੀਕ ਹੈ ਨਾ ਗੱਲ, ਕੁੱਖ ਦੇਖ ਲਾ ਐ ਬਰੋਬਰ ਕਰੀ ਬੈਠੀ ਆ।
ਹੂੰ
ਠੀਕ ਹੈ ਨਾ, ਚਾਰੂ ਚੂਰੂ ਬਹੁਤ ਆ ਬੈੜ, ਜਿਨ੍ਹਾਂ ਦਾ ਆਪਾਂ ਲਈ ਆ ਸਾਰੀ ਗਾਰੰਟੀ ਦਵਾਵਾਂਗੇ, ਬੰਦਾ ਆਪਣੀ ਜ਼ਿੰਮੇਵਾਰੀ ਹੋਊਗੀ, ਥਣਾ ਥੋਣਾ ਦੀ ਓਕੇ ਹੋਊਗੀ। ਬਾਈ ਕੋਈ ਬੰਦਾ ਆਨਲਾਈਨ ਮੰਗਾਉਂਦਾ ਆਪਣੀ ਥਣਾ ਦੀ ਓਕੇ ਹੋਊਗੀ। ਜੇ ਕੋਈ ਬੰਦਾ ਇੱਥੇ ਆਉਂਦਾ ਉਹਦੀ ਵੇਖ ਨਿਰਖ ਪਰਖ ਕੇ ਲੈ ਕੇ ਜਾਵੇ, ਨਾ ਲਾਂਭਾ ਦੇਣਾ ਬਾਈ, ਨਾ ਇਦੋਂ ਬਾਅਦ ਲੈਣਾ।
ਓਕੇ ਬਾਈ।
ਠੀਕ ਹੈ ਨਾ ਗੱਲ।
ਠੀਕ ਆ।
ਮੁੱਲ ਕਰਾਉਣ ਨੂੰ ਸੱਤਰ ਪਝੱਤਰ ਕਰਾ ਲਾ, ਬੈੜ ਪੂਰੇ ਪਝੱਤਰ ਹਜ਼ਾਰ ਦੀ ਆ, ਜਦੋਂ ਤਿਆਰ ਹੋਊਗੀ ਡਾਲੇ ਤੇ। ਅੱਜ ਜੇ ਜੀ ਕੱਚੀ ਆ ਬਾਈ, ਉਹੋ ਜਿਹਾ ਆਪਾਂ ਛੱਡ ਕੇ ਦੇਵਾਂਗੇ। ਪੈਂਹਠ ਹਜ਼ਾਰ ਦੀ ਬੈੜ ਦੇਣੀ ਆ ਬਾਈ।
ਪੈਂਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਾਂਗੇ, ਮੁੱਲ ਜਮਾ ਜਾਇਜ਼।
ਜੇ ਕੋਈ ਬਾਈ ਮੰਨ ਕੇ ਚੱਲ ਜੋੜਾ ਮੰਗੂਗਾ, ਉਹ ਜਿਹਾ ਆਪਾਂ ਮਾਨਤਨ ਕਰ ਦਾਂਗੇ।
ਹੂੰ
ਠੰਡੀ ਸੀਲ, ਲੇਵਾ ਲੂਵਾ ਲੈ ਬੈਠਾ ਰਿਹਾ ਯਾਰ, ਇਹ ਕਿਹੜਾ ਕਹਿੰਦਾ ਕੁਛ, ਉਹਨਾਂ ਦੀ ਲਿਟੀ ਚੱਲ।
ਕਿਆ ਲੜੀ ਚੱਲ।
ਠੀਕ ਹੈ ਨਾ ਗੱਲ।
ਠੰਡੀ ਆਈ ਨਹੀਂ, ਲੱਤਾਂ ਅੱਗੇ ਪਰੇ ਨੂੰ ਕਰਨੀ ਪੈਂਦੀ ਆ ਕਰਮ ਵਾਲੀ। ਲੈ ਲੇਵਾ ਦੇ ਲੈ ਰੁੱਗ
ਪੰਡਾ ਲਾ ਦੇਣਗਾ ਬਾਈ, ਜਦੋਂ ਸੂੰਦੀ ਹੋਈ ਨਾ ਉਦੋਂ ਦੱਸੂਗਾ ਕੁਛ।
ਹੂੰ ਹੂੰ ਬਰੀਕੀ ਦੇ ਬੈਠ, ਕੀ ਬਾਤ।
ਲੈ ਬਰੀਕੀ ਦੇ ਬੈਠ।
ਨਗ ਸੀ ਭਰਾ ਕੋਲੇ ਦੋ, ਦੋਨੋਂ ਹੀ ਦਿਖਾਤੇ ਬਾਈ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰ।